ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਦੇ ਸ਼ਹੀਦਾਂ ਸਿੰਘਾ ਅਸਥਾਨ ਤੂਤਾਂ ਵਾਲਾ ਖੂਹ ਵਿਖੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਰੱਖੇ ਗਏ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਪੰਜਾਬ ਭਰ ਤੋਂ ਰਾਗੀ ਢਾਡੀ ਜਥਿਆਂ ਵੱਲੋਂ ਕੀਰਤਨ ਕੀਤਾ ਗਿਆ ਅਤੇ ਢਾਡੀ ਵਾਰਾਂ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਬੱਚਿਆਂ ਵੱਲੋਂ ਅਤੇ ਕਵੀਆਂ ਵੱਲੋਂ ਕਵਿਤਾਵਾਂ ਵੀ ਪੇਸ਼ ਕੀਤੀਆਂ ਗਈਆਂ। ਦੂਰ ਦੁਰਾਡਿਓਂ ਆਈਆਂ ਸੰਗਤਾਂ ਨੇ ਅਸਥਾਨ ਤੇ ਆ ਕੇ ਮੱਥਾ ਟੇਕਿਆ। ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਅਟੁੱਟ ਵਰਤਾਏ ਗਏ। ਤੁਸੀਂ ਵੀ ਦੇਖੋ ਅਸਥਾਨ ਸ਼ਹੀਦਾਂ ਸਿੰਘਾਂ ਤੇ ਕਰਵਾਏ ਗਏ ਸਾਲਾਨਾ ਜੋੜ ਮੇਲੇ ਦੀਆਂ ਕੁਝ ਝਲਕੀਆਂ। ਧਨੀ ਪਿੰਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ।
ਬਾਝ ਤੇਰੇ, ਕਲ ਕੀ ਹੱਸੀ ਸਸੂੰਦੀ ਹਾਂ। ਖੱਬੇ ਹੱਥ ਬਾਝ ਤੇਰੇ, ਖੱਬੇ ਹੱਥ ਬਾਝ ਤੇਰੇ।
ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਭਗਤਾ, ਭਗਤਾ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ।
ਜਿਸ ਪੈ ਕਰੂੰ ਬੇਨਤੀ, ਜਿਸ ਪੈ ਕਰੂੰ ਬੇਨਤੀ,
ਕਰਾਂ ਕੀ ਸਿਫਤ ਤੇਰੀ।
ਧੰਨ ਗੁਰੂ ਪੰਜਵੇਂ, ਧੰਨ ਗੁਰੂ ਪੰਜਵੇਂ, ਕਰਾਂ ਕੀ ਸਿਫਤ ਤੇਰੀ। ਧੰਨ ਗੁਰੂ ਪੰਜਵੇਂ, ਧੰਨ ਗੁਰੂ ਪੰਜਵੇਂ, ਕਰਾਂ ਕੀ ਸਿਫਤ ਤੇਰੀ। ਦਸਾਂ ਅਵਤਾਰ ਵਿੱਚ, ਦਸਾਂ ਅਵਤਾਰ ਵਿੱਚ।
ਪਟਨੇ ਦੇ ਧਾਰਿਆ, ਦਸਾਂ ਅਵਤਾਰ ਵਿੱਚ ਪਟਨੇ ਦੇ ਧਾਰਿਆ।
ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਬਹੁਤ ਵਾਰੀ
ਸੂਬੇਦਾਰੀ ਤੇਰੀ ਤਾਰਾ ਵਿੱਚ
ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ। ਧਰਮ ਦਾ ਬੀਜ।
ਧਾਨਾ ਗੁਰਮੁਖ ਜਪਿਓ ਰਾਇ ਜਾਨਾ। ਸੋ ਹੁਣ ਆਪ ਜੀ ਨੂੰ
ਸਰਵਣ ਕਰੋ ਜੀ। ਸੋ ਬਾਕੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਘਰ।